video ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ abudhabi 'ਚ ਖੜ੍ਹੇ ਹਾਂ। abudhabi ਇਹਦੀ ਸਟੇਟ ਆ ਤੇ ਕੈਪੀਟਲ ਆ ਯੂ ਏ ਈ ਦੀ। ਤੇ ਇੱਥੇ ਅੱਜ ਨੇੜੇ ਤੇੜੇ ਬਹੁਤ ਸਾਰੀਆਂ ਥਾਵਾਂ ਨੇ ਦੇਖਣ ਵਾਲੀਆਂ, ਉਹਨਾਂ ਥਾਵਾਂ ਨੂੰ ਦੇਖਾਂਗੇ। ਪਹਿਲਾਂ ਕੁਝ ਖਾਣੇ ਪੀਣੇ ਆ। ਲੰਮੇ ਸਮੇਂ ਬਾਅਦ ਹਾਜ਼ਰੀ ਲਾਉਣ ਲੱਗਿਆ ਦੁਬਾਰਾ YouTube ਤੇ। ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ। ਇੱਕ ਵਾਰੀ ਦੁਬਾਰੇ ਇਹੋ ਜਿਹਾ ਮਾਹੌਲ ਬਣ ਜਾਂਦਾ ਤੇ ਲਗਾਤਾਰ ਇਹੋ ਜਿਹੀਆਂ video ਆਪਾਂ ਪਾਵਾਂਗੇ। ਹੁਣ ਸਫ਼ਰ ਦੀਆਂ ਦੁਬਾਰੇ ਸਫ਼ਰ ਨੂੰ ਜਾਰੀ ਕਰਾਂਗੇ। ਕੱਲ੍ਹ ਜਦੋਂ ਅਸੀਂ ਆ ਕੇ ਏਅਰਪੋਰਟ 'ਤੇ ਉਤਰੇ ਹਾਂ ਤਾਂ ਸਾਨੂੰ ਏਅਰਪੋਰਟ 'ਤੇ ਇਹ ਬਾਈ ਹੁਣੀ ਲੈਣ ਆਏ ਸੀਗੇ। ਇਹਨਾਂ ਦਾ ਨਾਮ ਆ ਅਜੀਤ ਸਿੰਘ। ਸਤਿ ਸ੍ਰੀ ਅਕਾਲ ਅਜੀਤ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੜਕੇ ਦੇ ਅਸੀਂ ਇਕੱਠੇ ਤੁਰੇ ਫਿਰਦੇ ਹਾਂ ਤੇ ਅਜੀਤ ਸਿੰਘ ਹੈਗੇ ਆ ਪੰਜਾਬ ਤੋਂ ਪਿੱਛੋਂ ਦਮਦਮੀ ਟਕਸਾਲ ਚੌਂਕ ਮਹਿਤਾ, ਚੌਂਕ ਮਹਿਤਾ ਉਹ ਜਗ੍ਹਾ ਦਾ ਨਾਮ ਹੀ ਹੈ ਨਾ।
ਮਹਿਤਾ ਚੌਕ। ਮਹਿਤਾ ਚੌਂਕ ਮਹਿਤਾ। ਹਾਂ, ਜਗ੍ਹਾ ਦਾ ਨਾਮ ਹੈ।
ਅਸੀਂ ਉਹ ਪੜ੍ਹਿਆ ਨਾ ਦਮਦਮੀ ਟਕਸਾਲ, ਤਾਂ ਕਰਕੇ ਸਾਨੂੰ ਨਾਂ ਜੁੜ ਜਾਂਦਾ ਨਾਲ।
ਹਾਂ, ਸਾਡੇ ਫੇਮਸ ਹੀ ਉਹ ਆ ਨਾ ਜ਼ਿਆਦਾ। ਹਾਂ।
ਤੇ ਬਾਈ ਹੁਣੀ ਇੱਥੇ ਘੁੰਮਣ ਵਾਲੀ ਕੁਰਸੀ 'ਤੇ ਬੈਠੇ ਆ। ਇਹਨਾਂ ਨੇ ਦੱਸਿਆ ਵੀ ਘੁੰਮਣ ਵਾਲੀ ਕੁਰਸੀ 'ਤੇ ਬਹਿ ਬਹਿੰਦਿਆਂ ਬਹਿੰਦਿਆਂ ਇਹਨਾਂ ਨੂੰ ਤੇਰ੍ਹਾਂ ਚੌਦਾਂ ਸਾਲ ਲੱਗ ਗਏ। ਬਾਈ ਦੱਸਿਓ ਮਾੜਾ ਜਿਹਾ ਅਜੀਤ ਆਪਣੇ ਬਾਰੇ ਵੀਰੇ।
ਮੈਂ ਇੱਥੇ ਦੋ ਹਜ਼ਾਰ ਗਿਆਰਾਂ 'ਚ ਆਇਆ ਸੀ।
ਠੀਕ ਆ ਵੀਰੇ।
ਹਾਂ, ਅਤੇ ਉਦੋਂ ਮੈਂ ਡਰਾਈਵਰੀ 'ਤੇ ਆਇਆ ਸੀ ਦੋ ਹਜ਼ਾਰ ਗਿਆਰਾਂ 'ਚ।
ਦੋ ਹਜ਼ਾਰ ਬਾਰਾਂ ਗਿਆਰਾਂ 'ਚ ਆ ਕੇ ਤੁਸੀਂ ਲਾਇਸੈਂਸ ਬਣਾਇਆ, ਟਰੱਕ ਚਲਾਉਣ ਲੱਗੇ।
ਲਾਇਸੈਂਸ ਬਣਾਇਆ ਵੱਡੀ ਗੱਡੀ ਦਾ, ਟਰੱਕ ਚਲਾਉਣ ਆਇਆ।
ਠੀਕ ਆ ਬਾਈ।
ਫਿਰ ਟਰੱਕ ਚਲਾਇਆ ਮੈਂ ਤਕਰੀਬਨ ਚਾਰ ਕੁ ਮਹੀਨੇ। ਅਤੇ ਹਾਂ, ਫਿਰ ਉਹ ਤੋਂ ਬਾਅਦ ਪੀ ਆਰ ਓ ਦਾ ਕੰਮ, ਜਿੱਦਾਂ ਵੀਜ਼ੇ ਕਢਾਉਣੇ ਕੁਛ ਇੱਦਾਂ ਦਾ, ਉਹ ਕੰਪਨੀ ਸੇਮ ਹੀ ਮਾਮਾ ਜੀ ਦੀ ਕੰਪਨੀ 'ਚ।
ਚਾਰ ਮਹੀਨੇ। ਠੀਕ ਆ ਵੀਰੇ ਜੀ।
ਅਤੇ ਫਿਰ ਇਹ ਕੰਮ ਕੀਤਾ ਮੈਂ ਕੋਈ ਸੱਤ ਕੁ ਸਾਲ। ਅਤੇ ਉਸ ਤੋਂ ਬਾਅਦ ਵਿੱਚ ਫਿਰ ਬਣਾਈ ਕੰਪਨੀ ਏ ਪੀ ਐਸ।
ਹਾਂ ਠੀਕ ਆ ਬਾਈ।
ਫਿਰ ਇੱਥੇ ਵੀ ਮਹੀਨ ਇੱਕ ਇੱਕ ਸਾਲ ਪੂਰਾ ਲੱਗ ਗਿਆ ਕੰਮ ਸ਼ੁਰੂ ਕਰਦਿਆਂ, ਨਵਾਂ ਕੰਮ ਮਿਲਦਿਆਂ।
ਠੀਕ ਆ, ਠੀਕ ਆ। ਮੋਟੀ ਮੋਟੀ ਜਿਹੀ ਗੱਲ ਇਹ ਆ ਬਾਈ ਹੁਣਾਂ ਦੀ ਵੀ ਇਹ ਇੱਥੇ ਲੋਕਾਂ ਦੇ ਘਰ ਬਣਾਉਂਦੇ ਨੇ, ਠੇਕੇ ਲੈਂਦੇ ਆ। ਸਿੱਧੇ ਤੌਰ 'ਤੇ ਆਪਾਂ ਦੱਸੀਏ, ਜੇ ਅੰਗਰੇਜ਼ੀ ਕਹੀਏ ਤਾਂ ਕੰਸਟਰਕਸ਼ਨ ਕੰਪਨੀ ਆ ਤੁਹਾਡੀ,
ਕੰਟਰੈਕਟ, ਹਾਂ, ਪੰਜਾਬੀ 'ਚ ਕਹਿੰਦੇ ਠੇਕੇਦਾਰ।
ਠੇਕੇਦਾਰ। ਸਹੀ ਆ ਬਾਈ, ਚਲੋ ਵਧੀਆ।
ਹਾਂ।
ਤੇ ਉਹ ਜਿਹੜਾ ਸਾਹਮਣੇ ਪਿੱਛੇ ਨਕਸ਼ਾ ਲੱਗਿਆ, ਪਹਿਲਾਂ ਉਹ ਨਕਸ਼ੇ ਦੀ ਗੱਲ ਕੀਤੀ ਹੁਣ ਸਾਰੇ ਯੂਕਰੇਨ ਤੋਂ ਮੰਗਾਇਆ ਬਾਈ ਹੁਣਾਂ ਨੇ। ਤੇ ਜਿਹੜੇ ਜਿਹੜੀਆਂ ਥਾਵਾਂ ਇਹ ਘੁੰਮ ਆਉਂਦੇ ਆ, ਫਿਰ ਉਹ ਉੱਥੇ ਇਹ ਪਿੰਨ ਲਾ ਦਿੰਦੇ, ਸੂਈ ਲਾ ਦਿੰਦੇ ਆ। ਤੇ ਇਹ ਚੀਜ਼ ਸੋਹਣੀ ਆ, ਘੁੰਮ ਰਹੇ ਆ ਦੁਨੀਆ ਨੂੰ, ਸਾਡੇ ਵਰਗੇ ਟਰੈਵਲਰ ਆ ਵੀਰ ਹੋਣੀ ਵੀ।
ਨਹੀਂ ਨਹੀਂ, ਟਰੈਵਲਰ ਨਹੀਂ, ਉੱਦਾਂ ਹੀ ਘੁੰਮ ਰਿਹਾ ਸ਼ੌਕ ਨਾਲ ਜਿੱਦਾਂ।
ਹਾਂ, ਨਹੀਂ ਨਹੀਂ, ਵਧੀਆ ਵਧੀਆ ਬਾਈ, ਲਾਜ਼ਮੀ ਆ, ਸ਼ੌਂਕ ਪੂਰਨੇ ਚਾਹੀਦੇ ਆ।
ਹਾਂਜੀ ਹਾਂਜੀ।
ਤੇ ਉਹ ਦੋਵੇਂ ਮੁੰਡੇ ਵੀਰ ਮਾਮੇ ਦੇ ਮੁੰਡੇ ਆ।
ਇਹ ਮਾਮਾ ਜੀ ਦੇ ਮੁੰਡੇ ਆ।
ਇੱਕ ਦਾ ਨਾਮ ਬਾਈ ਦਾ ਨਾਮ ਪਵਨ ਆ ਤੇ ਦੂਜੇ ਦਾ ਨਾਮ ਸਹਿਜ ਆ।
ਸਹਿਜ।
ਚੜ੍ਹਦੀਆਂ ਉਮਰਾਂ ਦੇ ਗੱਭਰੂ ਆ, ਬਾਈ ਬਾਈ ਤੇਈ ਸਾਲ ਦਾ ਗੇੜ ਆ।
ਚੜ੍ਹਦੇ ਸੱਜੀਆਂ ਖੱਬੀਆਂ ਬਾਹਾਂ।
ਸੱਜੀਆਂ ਖੱਬੀਆਂ ਬਾਹਾਂ। ਸਹੀ ਆ ਵੀਰੇ, ਪੱਗ ਵਾਲਾ ਲੋਗੋ ਆ ਚੋਬਰਾਂ ਦਾ। ਬਾਈ ਹੁਣਾਂ ਦੀ ਜਿਹੜੀ ਕੰਪਨੀ ਆ, ਇਹ ਲੋਕਾਂ ਦੇ ਘਰ ਬਣਾਉਂਦੀ ਹੈ ਤੇ ਘਰ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਜਦੋਂ ਹੈਂਡਓਵਰ ਕਰਦੇ ਆ ਤੇ ਫਿਰ ਉਹਦੇ ਨਾਲ ਇਹ ਫੋਟੋਆਂ ਖਿੱਚਦੇ ਆ। ਇਹ ਦਫ਼ਤਰ ਆ। ਮਿਹਨਤਾਂ ਕਰਕੇ ਆਪਣੇ ਮੁੰਡਿਆਂ ਤਰੱਕੀਆਂ ਕਰਦੇ ਆ ਇਹਨਾਂ ਦੇਸ਼ਾਂ ਦੇ ਵਿੱਚ ਤੇ ਛਾਏ ਹੋਏ ਆ। ਕਿੱਦਾਂ ਵੀਰ?
ਠੀਕ ਹੈ ਜੀ, ਵਧੀਆ। ਕੀ ਹਾਲ ਨੇ?
ਚੜ੍ਹਦੀ ਕਲਾ।
ਹਾਂਜੀ, ਖਿੱਚ ਕੇ ਤਸਵੀਰ।
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਆ ਬਾਈ। ਆਹ ਜਿਹੜੀ ਚੀਜ਼ ਆ ਕਰੀ ਨੇੜਿਓਂ ਦੇਖੀਏ, ਇਹ ਸਾਨੂੰ ਖਾਸੀ ਜਚੀ ਹੋਈ ਆ। ਕੱਲ੍ਹ ਅਸੀਂ ਜਦੋਂ ਸਫ਼ਰ ਕੀਤਾ, ਇੱਥੋਂ ਚੜ੍ਹੇ ਸੀ ਨਵੀਂ ਦਿੱਲੀ, ਕੋਲੰਬੋ, ਕੋਲੰਬੋ ਤੋਂ ਉੱਡ ਕੇ ਆ ਅਰਬ ਸਾਗਰ ਲੰਘ ਕੇ ਇੱਥੇ ਯੂਏਈ ਪਹੁੰਚੇ ਸੀਗੇ। ਬਾਈ ਉਹਨਾਂ ਨੇ ਬਲਦੇਵ ਭਾਜੀ ਉਹਨਾਂ ਨੂੰ ਆਹ ਕੁਝ ਦਿੱਤਾ। ਬਾਈ ਜੀ, ਇਹ ਕੀ ਆ? ਆ ਨਹੀਂ, ਉਹ ਤਾਂ ਹੈਗੀ ਆ ਬੈਟਰੀ ਇਨਸਾਈਡ।
ਉਹ ਚ ਉਹ ਚ ਦੇਣਾ ਨਾ, ਇੱਕ ਮਿੰਟ ਮੈਂ ਕਰਦਾ।
ਟੈਂਪਰੇਚਰ ਟੈਂਪਰੇਚਰ ਚੈੱਕ ਹੁੰਦਾ, ਉਹ ਪਾਣੀ ਦਾ ਟੈਂਪਰੇਚਰ ਦੱਸਦੀ ਹੈ ਇਹ। ਆਟੋ ਆਟੋਮੈਟਿਕ ਆ, ਆਟੋਮੈਟਿਕ ਆ।
ਹਾਂਜੀ, ਇੱਕ minute. Warning, battery inside, not microwave safe, not dishwasher safe. ਠੀਕ ਆ ਬਾਈ, ਖੋਲਿਓ ਇਹਨੂੰ ਡੱਬੇ ਨੂੰ।
ਸਹੀ ਠੀਕ ਹੈ, ਫਿਰ ਕਰ ਦੂੰ, ਕਰਤਾ ਕੀ ਕਰਨਾ ਉਹ
ਅੱਛਾ, ਇੱਕ ਡਾਇਰੀ ਤੇ ਇੱਕ ਪੈਨ ਹੈ।
ਹੋ ਗਿਆ ਨਾ।
ਸਹੀ ਹੈ ਬਾਈ।
ਔਰ ਵਿਊ ਆ।
ਚਲੋ ਧੰਨਵਾਦ ਵੀਰੇ ਤੁਹਾਡਾ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਰਹਿੰਦੀ ਆ। ਬਲਦੇਵ ਸਿੰਘ, ਜਿਹੜੀ ਤੂੰ ਕਿਤਾਬ ਲਿਖ ਰਿਹਾ ਨਾ, ਹੁਣ ਤੇਰੇ ਨੂੰ ਡਾਇਰੀ ਮਿਲ ਗਈ ਤੇ ਲਿਖੀ ਚੱਲੀ ਨਾਲੋਂ ਨਾਲ।
ਹੂੰ ਕਿੱਧਰ ਗਿਆ?
ਸ਼ੁਕਰਾਨ ਬਾਈ ਅਜੀਤ ਸਿੰਘ,
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਮੇਕਅਪ Makeup show ਹੁੰਦਾ, ਉਹ ਚੀਜ਼ ਹੋ ਜੂਗਾ ਨਾ।
thanks a lot guys. ਚਲਿਏ ਵੀਰੇ ਫਿਰ, ਵਧੀਆ ਆਪਾਂ ਗਾਂਹ ਨੂੰ।
ਹਾਂਜੀ, ਚਲੋ ਆਪਾਂ ਕਿਸੇ ਦਿਨ ਇੱਕ ਪ੍ਰੋਗਰਾਮ ਗਿਆ।
ਕੋਈ ਵੀ ਰਿਵਿਊ ਸ਼ੋਅ ਦੇ
ਦੁਪਹਿਰ ਡੇਢ ਵਜੇ ਦਾ ਸਮਾਂ ਹੋਇਆ ਤੇ ਆਪਾਂ ਇੱਥੇ ਪਹੁੰਚ ਗਏ ਯਸ ਆਈਲੈਂਡ। ਅਸਲ 'ਚ ਇਹ abudhabi ਆ ਜਿਹੜਾ, ਇਹ ਨਿੱਕੇ ਨਿੱਕੇ ਟਾਪੂ ਬਣੇ ਹੋਏ ਨੇ ਤੇ ਇੱਥੇ ਇੱਕ ਫਰਾਰੀ ਬਰਡ ਨਾਂ ਦੀ ਮਸ਼ਹੂਰ ਐਕਟੀਵਿਟੀ ਜੀ ਆ। ਜਿੰਨੀਆਂ ਵੀ ਹੁਣ ਤੱਕ ਦੀਆਂ ਫਰਾਰੀ ਦੀਆਂ ਗੱਡੀਆਂ ਬਣੀਆਂ ਨੇ, ਉਹਨਾਂ ਦਾ ਇੱਥੇ ਮਿਊਜ਼ੀਅਮ ਵੀ ਆ ਬਾਈ, ਮਿਊਜ਼ੀਅਮ ਆ।
ਹਾਂਜੀ, ਆ ਵੀਰੇ ਵੀ ਲੱਗਦੀਆਂ।
ਠੀਕ ਆ, ਤੇ ਨਾਲੇ ਉਹ ਤੇ ਝੂਟੇ ਝੂਟੇ ਦਵਾਉਣਗੇ। ਤੇ ਉਦੋਂ ਪਹਿਲਾਂ ਇਹਦੀ ਜਿਹੜੀ ਐਂਟਰੈਂਸ ਆ ਸਾਰੇ ਕਾਸੇ ਦੀ ਆ, ਇੱਕ ਮਾਲ ਬਣਿਆ ਹੋਇਆ ਯਸ ਮਾਲ, ਵਾਈ ਏ ਐਸ, ਇਹਦੇ 'ਚ ਵੜਦੇ ਆ, ਦੇਖਦੇ ਆ ਪ੍ਰੋਗਰਾਮ।
ਘੁਮਾ ਇੱਥੋਂ ਬਾਈ, ਇਹ ਇੱਥੇ ਘੁੰਮ ਖੁੱਲਣਾ ਨਹੀਂ। ਸਦੋ ਬਾਈ ਨੂੰ, ਮਾੜੇ ਆਵਾਜ਼ ਮਾਰੋ। ਉਹ ਪਿੱਛੇ
ਲੈ, ਉਹ ਸਾਡੇ ਵਾਲੇ ਖੜਾ ਕਰਦੇ।
ਉਹ ਪਿੱਛੇ ਖੜਾ ਹੋ
ਮੈਂ ਖੋਲ ਦੇਤਾ ਹੂੰ।
ਨਹੀਂ, ਏਦਾਂ ਦੱਸ ਨਾ ਮਾਮਾ, ਤੂੰ ਵੀ ਆਉਂਗਾ ਉੱਥੇ ਹੀ ਆ।
ਆ ਗਏ, ਆ ਗਏ, ਖੁੱਲ ਗਿਆ ਬਾਈ। ਠੀਕ ਆ, ਬਸ ਮਾਹੌਲ।
ਸਾਲਾ ਬੱਚਾ ਡਾਈਪਰ ਤੇ ਨਹੀਂ ਲੱਗਦਾ।
ਹੂੰ
ਦਿਵਿਆ, ਤੂੰ ਤੂੰ ਤੈਨੂੰ ਉਹ ਸੂਤਰ ਬੈਠ,
ਪਤਾ ਕੀ ਕਰਾਂ ਬਾਈ, ਇਹਦੀਆਂ ਨਾ ਲੱਤਾਂ ਹੈਗੀਆਂ ਨਾਜ਼ੁਕ, ਉਹ ਆ ਹਿੱਲੀ ਜਾਂਦੀਆਂ। ਮੇਰੇ ਵਾਸਤੇ ਆਹ ਮਾਹੌਲ ਸੈੱਟ ਆ।
ਤੇਰਾ ਭਾਰ ਵੱਧਦਾ ਦੇਵ, ਤੇਰਾ ਭਾਰ ਜ਼ਿਆਦਾ ਵੀਰਾ
ਹੈਂ, ਹਾਂ, ਮੇਰਾ ਭਾਰ ਜ਼ਿਆਦਾ ਆ ਨਾ ਬਈ, ਮੈਂ ਕਹਿੰਦਾ ਮੇਰੇ ਵਾਸਤੇ ਆਹ ਠੀਕ ਆ। ਇਹਦੀਆਂ ਲੱਤਾਂ ਨਾਜ਼ੁਕ ਆ ਵਾਲੀਆਂ। ਆ ਆ ਵਧੀਆ ਚੀਜ਼ ਮੈਨੂੰ ਆਹ ਠੀਕ।
ਆ ਆ ਸਾ ਇਹਨੂੰ ਸੈੱਟ ਵਾ, ਆ ਤੈਨੂੰ ਸੈੱਟ ਵਾ ਤਾਂ।
ਹਾਂ।
ਇਹਦੇ।
ਚੱਲ ਤੁਸੀਂ ਬਹਿ ਕੇ ਵੇਖੋ।
ਮੈਂ ਤਾਂ ਬਹਿ ਜਾਣਾ, ਮੈਂ ਮੈਂ ਸੂਤ ਆ,
ਲੈ ਮੈਂ
ਹੂੰ
ਮੇਰਾ ਹਿਸਾਬ ਕਿਤਾਬ ਸੀ। ਅਸੀਂ ਨਾ ਅਸੀਂ ਲਈਆਂ ਸੀ ਬਾਈ ਅਮਾਨ ਤੋਂ ਕੁਰਸੀਆਂ, ਉਹ ਜ਼ਿਆਦਾ ਭਾਰੀਆਂ ਜ਼ਿਆਦਾ ਸੀ, ਵੱਡੀਆਂ ਜ਼ਿਆਦਾ ਸੀ, ਉਹ ਫਿਰ ਅਸੀਂ ਇੱਥੇ ਮਿੱਤਰ ਨੂੰ ਦੇ ਆਏ ਸੀ।
ਓਕੇ, ਇਹ ਉਦਾਂ ਠੀਕ ਆ ਤਾਂ।
ਮੇਰੇ ਹਿਸਾਬ ਨੂੰ ਠੀਕ ਆ ਦੇਵ।
ਅਮਰ ਤੇ ਜਦੋਂ ਥੱਲੇ ਲੱਤਾਂ ਹੀ ਵੇਣੀਆਂ ਦੀ, ਉਹ ਐ ਹਿਲਦੀ ਜੀ ਆ। ਮੈਨੂੰ ਲੱਗਦਾ ਦੋ ਕੁ ਦਿਨ ਹੀ ਖਿੱਲਰ ਜੂਗੀ ਇਹ।
ਨਹੀਂ ਨਹੀਂ ਖਿਲਰਦੀ ਤੇ ਬਾਈ, ਨਹੀਂ ਖਿਲਰਦੀ, ਮਜ਼ਬੂਤ ਆ।
ਹੈਂ,
ਚੱਕ ਲੋ ਯਾਰ,
ਓਕੇ, ਇਹ ਕਰ ਲਓ, ਕਰ ਲਓ।
ਹਾਂ, ਆਹ ਠੀਕ ਆ,
ਚੱਕ ਲੋ ਰੱਬ ਦਾ ਨਾਮ ਲੈ ਕੇ।
ਓਕੇ ਜੀ।
ਆਹ ਸੰਦਾ ਠੀਕ ਆ ਮੇਰੇ ਵਾਸਤੇ। ਇਹ ਲੱਤਾਂ ਲੁੱਤਾਂ ਜਿਹੀਆਂ ਠੀਕ ਆ। ਇਹ ਪਤਾ ਇੱਥੋਂ ਲੌਕ ਹੁੰਦਾ, ਇਹ ਚੱਕ ਲੌਕ ਹੋ ਗਿਆ।
ਇਹਦਾ ਸ਼ਸਤਰ ਬਣ ਗਿਆ ਨਾ।
ਹਾਂ,
ਨਹੀਂ ਸਹੀ ਆ ਬਾਈ।
ਆਹੋ, ਨਹੀਂ ਤੇ ਆਹ ਤੇ ਕੰਮ ਦੀ ਚੀਜ਼ ਆ।
ਚਲੋ ਯਾਦ ਰੱਖਾਂਗੇ, abudhabi ਤੋਂ ਕੋਈ ਚੀਜ਼ ਲਈ ਅਸੀਂ।
ਆ
ਨਾ ਬਾਈ, ਇੱਥੇ ਆ ਕੇ ਨਵਾਂ ਹੀ ਨਾਂ ਸੁਣਿਆ ਸੀ ਬ੍ਰਾਂਡਾਂ ਜਿਹਾ ਦਾ ਯਾਰ, ਇਹਦਾ ਆਪਾਂ ਤੋਂ ਦੇਖੀ ਨਹੀਂ ਕਿਤੇ।
ਹਾਂ,
ਲੈ,
ਉਦਾਂ ਦੇ ਆਪਾਂ ਕੱਪੜੇ ਪਾ ਲਏ ਹੁਣ ਖੁੱਲੇ ਢਿੱਲੇ।
ਰੰਗੀਨੀਆਂ ਦੇਖੀ ਜਾਂਦੇ ਆ ਇਹ ਦੇਸ਼ ਦੀਆਂ। ਇਹ ਬਸ ਦੋ ਚਾਰ ਦਿਨਾਂ ਦੇ ਮਾਲਾਂ ਮੂਲਾਂ 'ਚ ਗੇੜੇ ਦੇਣੇ ਆ, ਉਦੋਂ ਬਾਅਦ ਸਾਈਕਲ ਚੱਕਣਾ ਤੇ ਫਿਰ ਟਿੱਬਿਆਂ ਨੂੰ ਹੋ ਜਾਂਗੇ ਅਸੀਂ। ਤੇ ਉਹ ਸਾਹਮਣੇ ਫਰਾਰੀ ਵਰਲਡ ਆ, ਉੱਥੇ ਜਾ ਕੇ ਝੂਟੇ ਝਾਟੇ ਲੈਂਦੇ ਆ। ਉਹ ਖਾਸ ਜਗ੍ਹਾ ਜਿਹੜੀ abudhabi ਦੀ ਮੁੱਖ ਅਟਰੈਕਸ਼ਨ ਹੈ ਇੱਕ ਫਰਾਰੀ ਵਰਲਡ। ਕੁੱਲ ਦੁਨੀਆ ਦੇ ਬ੍ਰਾਂਡ ਇਹਨਾਂ ਸ਼ਾਪਿੰਗ ਮਾਲਾਂ ਦੇ ਵਿੱਚ ਮਿਲ ਜਾਂਦੇ ਆ। ਦੁਨੀਆ ਆਉਂਦੀ ਆ ਇੱਥੇ, ਪੈਸੇ ਖਰਚਦੀ ਆ ਤੇ ਫਿਰ ਆਪਦੇ ਜਹਾਜ਼ੋਂ ਜਹਾਜ਼ ਚੜ੍ਹ ਕੇ ਦੇਸ਼ਾਂ ਨੂੰ ਪਹੁੰਚ ਜਾਂਦੇ ਆ। ਰੌਣਕ ਵਾਲਾ ਕੰਮ ਆ। ਜਿਵੇਂ ਦੁਬਈ ਮਾਲ ਦੁਬਈ ਦੇ ਵਿੱਚ ਮਸ਼ਹੂਰ ਆ, ਉਵੇਂ ਤਰ੍ਹਾਂ ਯਸ ਜਿਹੜਾ ਯਸ ਮਾਲ ਆ, ਇਹ abudhabi ਦੀ ਖਾਸ ਜਗ੍ਹਾ। ਯਸ ਮਾਲ ਦਾ ਮਾਹੌਲ ਇਹੋ ਜਿਹਾ ਬਣ ਜਾਂਦਾ ਜਿੱਥੇ ਥੋੜ੍ਹਾ ਜਿਹਾ ਚਾਨਣ ਪੈਂਦਾ, ਪੌੜੀਆਂ ਚੜ੍ਹੀ ਉਤਰੀ ਜਾਂਦੇ ਆ। ਤੇ ਜਿਹੜੀ ਖਾਸ ਜਗ੍ਹਾ ਜਿਹਦੀ ਗੱਲ ਕਰਦੇ ਹਾਂ ਇਸ ਵੇਲੇ ਆਪਣੀ ਸਕਰੀਨ ਤੇ ਸਾਹਮਣੇ ਆ, ਫਰਾਰੀ ਵਰਲਡ abudhabi. ਫਰਾਰੀ ਦਾ ਜਿਹੜਾ ਸਾਈਨ ਹੁੰਦਾ, ਲੋਗੋ, ਉਹ ਇੱਥੇ ਖਾਸਾ ਵੱਡਾ ਬਣਿਆ ਹੋਇਆ, ਉਹ ਵੀ ਦੇਖਦੇ ਆ। ਤੇ ਇੱਧਰਲੇ ਪਾਸੇ ਟਿਕਟ ਕਾਊਂਟਰ ਆ, ਉਥੋਂ ਟਿਕਟ ਲੈ ਕੇ ਫਿਰ ਗਾਂਹ ਨੂੰ ਵੜਦੇ ਆ। ਜਿਹੜੇ ਵੱਡੇ ਬ੍ਰਾਂਡ ਹੁੰਦੇ ਆ, ਜਿਹੜੇ ਇਹਨਾਂ ਦੇ ਟਰੈਕਿੰਗ ਟਰੂਕਿੰਗ ਵਾਲੇ, ਐਡਵੈਂਚਰ ਦੇ ਸਮਾਨ ਵਾਲੇ ਹੁੰਦੇ ਆ, ਉਹ ਸਾਰਾ ਕੁਝ ਇੱਥੇ ਹਾਜ਼ਰ ਨਾਜ਼ਰ ਆ ਇਹ ਮਾਲ ਦੇ ਵਿੱਚ। ਹਾਂਜੀ ਭਾਜੀ, ਬਾਈ ਹੁਣਾਂ ਨੇ ਕੋਟ ਪੈਂਟ ਲਾ ਕੇ ਤੇ ਆਹ ਲੀੜੇ ਪਾ ਲਏ ਜਿਹੜੇ ਆਹ ਇਹ ਕਹਿੰਦੇ ਵੀ ਉਹ ਤੇਜ਼ ਹੁੰਦਾ ਕੰਮ, ਉੱਥੇ ਫਿਰ ਦੂਜੇ ਲੀੜੇ ਲੋਟ ਨਹੀਂ ਆਉਂਦੇ। ਠੀਕ ਹੈ ਜੀ, ਦਫ਼ਤਰੀ ਕੱਪੜੇ। ਫਰਾਰੀ ਵਰਲਡ ਦੇ ਵਿੱਚ ਕਾਰਾਂ ਦਾ ਚੱਲ ਹੈਗੀਆਂ ਹੈਗੀਆਂ, ਫਰਾਰੀ ਆਪਾਂ ਸੁਣਿਆ ਗੱਡੀ ਦਾ ਨਾਂ, ਉਹ ਜਹਾਜ਼ ਵੀ ਉੱਡਾਇਆ ਜਾਂਦਾ, ਏਅਰਪੋਰਟ ਵੀ ਇੱਥੇ ਨੇੜੇ ਹੀ ਆ। ਤੇ ਆਹ ਆਹ ਖੇਡਾਂ ਨੇ ਜਿਨ੍ਹਾਂ ਦੇ ਬਹਾ ਕੇ ਝੂਟੇ ਝਾਟੇ ਦਿੰਦੇ ਆ ਬੰਦੇ ਨੂੰ। ਫਰਾਰੀ ਤੋਂ ਗੱਲ ਇਹ ਆ ਵੀ ਰਫਤਾਰ ਹੁੰਦੀ ਆ, ਤੇਜ਼ ਮਸ਼ੀਨਰੀ ਹੁੰਦੀ ਆ ਤੇ ਤੇਜ਼ੀ ਦੀਆਂ ਹੀ ਸਾਰੀਆਂ ਇਹ ਖੇਡਾਂ। ਗਾਂਹ ਜਾ ਕੇ ਦੇਖਦੇ ਆ ਮਾਹੌਲ ਇਹਦਾ। ਫਿਲਹਾਲ ਜਿਹੜਾ ਆਹ ਇਹਦਾ ਆਡੀ ਇੱਕ ਯਸ ਮਾਲ ਦੇ ਵਿੱਚ ਆਪਦੇ ਮਾਲ ਜਿਹਾ ਬਣਾਇਆ ਹੋਇਆ ਇਹਨਾਂ ਨੇ, ਫਰਾਰੀ ਵਾਲਿਆਂ ਨੇ। ਸੋਹਣੀ ਜਗ੍ਹਾ ਇਹ ਵੀ ਦੇਖਣ ਵਾਲੀ ਆ, ਲਾਲ ਚਿੱਟਾ ਜਿਹਾ ਰੰਗ ਸਾਰੇ ਪਾਸੇ ਕੀਤਾ ਹੋਇਆ। ਜਿਹੜਾ ਅਸੀਂ ਉਹ ਫਰਾਰੀ ਵਰਲਡ ਦੇਖਣ ਗਏ ਸੀ, ਉੱਥੇ ਜਿਹੜੇ ਝੂਟੇ ਦਿੰਦੇ ਆ ਉਹ ਸਾਰਾ ਕੁਝ ਬੰਦ ਕਰੀ ਬੈਠੇ ਆ, ਉਹ ਮੁਰੰਮਤ ਕਰੀ ਜਾਂਦੇ ਆ, ਉਹ ਕੀ ਕਹਿੰਦੇ ਮੇਨਟੇਨੈਂਸ ਦਾ ਕੰਮ ਚੱਲੀ ਜਾਂਦਾ। ਸਾਹਮਣੇ ਆ ਜਿਹੜਾ ਬਣਿਆ ਮਾਲ ਯਸ ਮਾਲ, ਇਹਦੇ ਚਾਹ ਕੁਛ ਆ, ਆ ਘੋਗੇ ਸਿੱਪੀ ਟਾਹ ਲਮਕਾਏ ਆ, ਥੱਲੇ ਕੈਫੇ ਕੂਫੇ ਆ, ਕੌਫੀਆਂ, ਤੇ ਲੋਕ ਬਹਿ ਕੇ ਆਪਦਾ ਕੰਮ ਧੰਦਾ ਕਰੀ ਜਾਂਦੇ ਆ। ਦੁਬਈ ਦੇ ਮਾਲਾਂ ਨਾਲੋਂ abudhabi ਦੇ ਮਾਲਾਂ ਦੀ ਇੱਕ ਫਰਕ ਵੱਡਾ ਇਹ ਆ ਵੀ ਇੱਥੇ ਭੀੜ ਨਹੀਂ, ਥਰਮਾ ਤੇ ਵਿਰਲੀ ਟਾਮੀ ਜੀ ਗੱਲਬਾਤ ਆ। ਜਿਵੇਂ ਦੁਬਈ ਦੇ ਜਿਵੇਂ ਦੁਬਈ ਮਾਲ ਆ ਜਾਂ ਹੋਰ ਥਾਵਾਂ ਨੇ, ਉਹ ਬਹੁਤੀਆਂ ਭਰੀਆਂ ਹੋਈਆਂ। ਕੁੱਲ ਦੁਨੀਆ ਦੇ ਬ੍ਰਾਂਡ ਇੱਥੇ ਹਾਜ਼ਰ ਹੈ। ਚਲਿਏ ਦੇ ਭਾਜੀ। ਜਿੰਨੇ ਵੀ ਲੋਕ ਇਹ ਦੇਸ਼ ਦੇ ਵਿੱਚ ਘੁੰਮਣ ਆਉਂਦੇ ਆ, ਬਹੁਤੇ ਦੁਬਈ ਨੂੰ ਟਾਰਗੇਟ ਕਰਦੇ ਆ, ਦੁਬਈ ਘੁੰਮਦੇ ਆ। ਜਿਹੜੇ ਇੱਥੇ ਲੋਕ ਫਿਰਦੇ ਆ, ਇਹਨਾਂ 'ਚ ਬਾਹਰਲੇ ਘੱਟ ਆ, ਇੱਥੋਂ ਦੇ ਵਾਸੀ ਵੱਧ ਆ। ਇਹ ਸਿਰਫ ਇੱਥੇ ਸ਼ਾਪਿੰਗ ਕਰਨ ਲਈ ਵੜੇ ਹੋਏ ਆ, ਖਾਂਦੇ ਪੀਂਦੇ ਆ ਆਪਦਾ ਇਹਨਾਂ ਸ਼ਾਪਿੰਗ ਮਾਲਾਂ ਵਿੱਚ। ਉਹ ਸਾਹਮਣੇ ਜਿਹੜੇ ਤਸਵੀਰ ਆ, ਮੈਨੂੰ ਲੱਗਦਾ ਵੀ ਸ਼ੇਖ ਜ਼ਾਇਦ ਹੋਣਾ ਦੀ ਜਿਹੜੀ ਉਹ ਪਰਦੇ ਤੇ ਚੱਲੀ ਜਾਂਦੀ ਆ। ਸੋਹਣਾ ਮਾਹੌਲ ਆ। ਖਾ ਪੀ ਲਿਆ ਇੱਥੋਂ ਤੇ ਹੁਣ ਚੱਲਦੇ ਆ ਕਿਸੇ ਹੋਰ ਪਾਸੇ ਨੂੰ। ਫਰਾਰੀ ਵਰਲਡ ਬੰਦ ਹੋਣੇ ਕਰਕੇ ਸਾਡਾ ਥੋੜ੍ਹਾ ਜਿਹਾ ਢਾਂਚਾ ਜਿਹੜਾ ਬਣਾਇਆ ਸੀ ਉਹ ਵਿਗੜ ਗਿਆ। ਇੱਧਰ ਤਸਵੀਰਕਾਰੀਆਂ ਵੱਡੇ ਪੱਧਰ ਤੇ ਚੱਲੀ ਜਾਂਦੀਆਂ ਨੇ।
ਐਚ ਐਮ ਹਰਭਜਨ ਮਾਨ, ਹਰਭਜਨ ਮਾਨ ਦਾ ਬ੍ਰਾਂਡ ਦੇਵ ਸਿੰਘ।
ਉਹ ਮੈਨੂੰ ਵੇਖ ਕੇ ਬਈ ਭੁਲੇਖਾ ਪਿਆ ਸੀ।
ਮਾਰ ਇੱਕ ਬਲਰ ਤੂੰ ਮਾਰਿਆ।
ਸਕਰੀਨ ਤੇ ਜਿਹੜਾ ਦਿਸੀ ਜਾਂਦਾ ਇਹ ਸਾਰਾ abudhabi ਆ। abudhabi ਦਾ ਨਿਚੋੜ ਵੀ ਆਪਾਂ ਕਹਿ ਲਈਏ ਵੀ ਇਹੀ ਆ। ਆਹ ਟਾਵਰ ਨੇ ਸਾਰੇ ਜਿਹੜੇ ਇਹਦੇ ਸਮੁੰਦਰ ਦੇ ਕੰਢੇ ਤੇ ਬਣੇ ਹੋਏ ਆ, ਕਾਰਨਿਸ਼ ਸਮੁੰਦਰ ਦੇ ਨਾਲ ਦਾ ਇਲਾਕਾ। ਆਹ ਉੱਥੇ ਮੱਛੀਆਂ ਮੁੱਛੀਆਂ ਫੜੀ ਜਾਂਦੇ ਆ ਤੇ ਚਹਿਲ ਕਦਮੀ ਕਰਦੇ ਆ ਇੱਥੇ। ਸੋਹਣੀ ਜਗ੍ਹਾ ਇਹ, ਜਿੱਥੋਂ ਖੜ੍ਹ ਕੇ ਸਾਰਾ ਸ਼ਹਿਰ ਦਿਸਦਾ। ਤੇ abudhabi ਦੀਆਂ ਇਹ ਰੌਣਕਾਂ, ਇਹ ਇੱਕ ਬਿਜ਼ਨਸ ਸਿਟੀ ਆ। ਲੋਕ ਇੱਥੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਦਫ਼ਤਰ ਦਫ਼ਤਰ ਬਣੇ ਹੋਏ ਆ, ਤੇ ਤਾਂ ਕਰਕੇ ਇੱਧਰ ਘੁੰਮਣ ਵਾਲੇ ਲੋਕਾਂ ਦਾ ਰੁਝਾਨ ਘੱਟ ਆ abudhabi 'ਚ। ਇੱਧਰਲੇ ਪਾਸੇ ਫਿਰ ਉਹੀ ਸਮੁੰਦਰ ਆ ਗਿਆ। ਪਾਣੀ ਪੂਣੀ ਪੂਰਾ ਸਾਫ਼ ਹੁੰਦਾ ਇਹਨਾਂ ਦਾ। ਜਿਵੇਂ ਪਹਿਲਾਂ ਵਾਲੀਆਂ ਸਟੇਟਾਂ ਦੇਖਿਆ ਵੀ ਇਹ ਸਮੁੰਦਰ ਦੇ ਪਾਣੀ ਨੂੰ ਸੋਧਦੇ ਆ, ਉਸ ਨੂੰ ਪੀਣ ਵਾਸਤੇ ਜਾਂ ਹੋਰ ਕੰਮਾਂ ਵਾਸਤੇ ਵਰਤਦੇ ਆ, ਉਹੋ ਜਿਹਾ ਹਿਸਾਬ ਕਿਤਾਬ abudhabi ਦਾ। abudhabi ਇਹਨਾਂ ਸੱਤੇ ਸਟੇਟਾਂ ਦੇ ਵਿੱਚੋਂ ਸਭ ਤੋਂ ਅਮੀਰ ਆ। ਇਹਦੇ ਕੋਲ ਪੈਸਾ ਵੱਧ ਆ ਤੇ ਇਹਦੇ ਕੋਲ ਤੇਲ ਵੱਧ ਆ। ਪੰਜਾਬ 'ਚ ਸੂਰਜਾਂ ਨੂੰ ਤਰਸਦੇ ਤਰਸਦੇ ਮੁੰਡੇ ਇੱਥੇ ਪਹੁੰਚੇ abudhabi, ਤੇ ਇੱਥੇ ਸੂਰਜ ਹੈਗਾ, ਦਿਸਦਾ ਇੱਥੇ। ਤਾਪਮਾਨ ਉਹੀ ਇੱਥੇ ਪੱਚੀ ਡਿਗਰੀ ਦਾ ਹੈਗਾ। ਤੇ ਉਹ ਜਿਹੜਾ ਸਾਹਮਣੇ ਇੱਕ ਗੇਟ ਜਿਹਾ ਬਣਿਆ ਹੋਇਆ, ਉਹ ਇੱਕ ਹੋਟਲ ਆ ਇੱਥੋਂ ਦਾ ਮਸ਼ਹੂਰ ਆ। ਇਹ ਆਪਾਂ ਦੂਜੇ ਪਾਸੇ ਖੜ੍ਹੇ ਤਾਂ ਕਰਕੇ ਸਿੱਧਾ ਦੀਂਦਾ, ਜੇ ਦੂਜੇ ਲੋਟ ਖੜ੍ਹੇ ਹੁੰਦੇ ਸਾਹਮਣੇ ਇਹਦੇ ਫਿਰ ਸਹੀ ਦਿਸਣਾ ਸੀਗਾ ਇਹ। ਜਦੋਂ ਬੰਦਾ abudhabi ਨੂੰ ਸਰਚ ਕਰਦਾ ਤਾਂ ਸਾਹਮਣੇ ਇਹੋ ਜਿਹੀਆਂ ਬਿਲਡਿੰਗਸ ਕੁਛ ਸਾਹਮਣੇ ਆਉਂਦੀਆਂ ਹੁੰਦੀਆਂ ਨੇ। ਉਹ ਉਸੇ ਕਾਰਨਿਸ਼ 'ਤੇ ਫਿਰਦੇ ਆ। ਇਹ ਇੱਥੋਂ ਦਾ ਇੰਨਾ ਕੁ ਆਲਾ ਦੁਆਲਾ ਹੀ ਆ। ਬਿਲਕੁਲ ਰੈਲ ਆ ਇੱਥੇ, ਸ਼ਾਂਤੀ ਆ। ਲੋਕ ਆਪਦੀਆਂ ਕੁਰਸੀਆਂ ਕਰਸੀਆਂ ਵੀ ਲੈ ਆਉਂਦੇ ਆ, ਡਾਹ ਕੇ ਬੈਠੇ ਰਹਿੰਦੇ ਆ ਇੱਥੇ। ਮੈਡੀਟੇਸ਼ਨ ਵਾਲਾ ਮਾਹੌਲ ਜਿਹਾ। ਉਹ ਸਾਹਮਣੇ ਗੇਟ ਆ, ਉਹ ਦਰਵਾਜ਼ਾ ਜਿਹਦੀ ਪਹਿਲਾਂ ਗੱਲ ਕਰਦੇ ਸੀਗੇ। ਇਹਦਾ ਇੱਕ ਸਿੰਬਲ ਜਿਹਾ ਹੀ ਇਹਦਾ abudhabi ਦਾ ਇਹ, ਆਹ ਸਾਹਮਣੇ ਵਾਲਾ।
ਨਹੀਂ ਮੈਂ ਕਹਿ ਦਿੰਦਿਆ।
ਹੁਣ ਤਾਂ ਨਿਕਾਲ ਜਿਹਾ ਲਾਈ ਜਾਂਦੇ ਆ, ਪਾਣੀ ਦੀ ਵਾਰੀ ਤਾਂ ਲਾ ਲਈ।
ਹੁਣ ਤਾਂ ਪਾਣੀ ਦੀ ਵਾਰੀ ਤਾਂ ਲਾ ਲਈ, ਹੁਣ ਨਿਕਾਲ ਜਿਹਾ ਰਹਿ ਗਿਆ ਸੀ ਇਹਦਾ ਯੂ ਏ ਈ ਦਾ। ਇਹਦੀਆਂ ਸੱਤ ਸਟੇਟਾਂ ਛੇ ਪਹਿਲਾਂ ਘੁੰਮ ਗਏ ਸੀ, ਸੱਤਵੀਂ 'ਚ ਆਪਾਂ ਹੁਣ ਗੇੜੇ ਦੇਈ ਜਾਂਦੇ। ਸ਼ਹਿਰ ਇਹਦਾ abudhabi. ਬਸ ਅਸੀਂ ਰਾਏਬੰਦੀ ਇਹੀ ਕੀਤੀ ਹੈ ਵੀ ਇੱਥੋਂ ਨਿਕਲਦੇ ਹਾਂ ਕੱਲ੍ਹ ਨੂੰ, ਸਾਈਕਲ ਚੱਕਦੇ ਹਾਂ ਸਾਊਦੀ ਅਰਬ ਦਾ ਬਾਰਡਰ ਲੰਘ ਕੇ ਤੇ ਫਿਰ ਗਾਂਹ ਨੂੰ ਹੁੰਦੇ ਹਾਂ। ਸਾਊਦੀ ਦਾ ਵੀਜ਼ਾ, ਕਤਰ ਦਾ ਤੇ ਦੋ ਤਿੰਨ ਦੇਸ਼ਾਂ ਦੇ ਵੀਜ਼ੇ ਸਾਡੇ ਕੋਲ ਅਗਲੇ ਹੈਗੇ ਆ। ਹੁਣ ਇਹ ਤੋਂ ਬਾਅਦ ਫਿਰ ਆਪਾਂ ਉਹ ਦੇਖਦੇ ਹਾਂ ਫਿਰ
ਬਸ ਅਸੀਂ ਹੋ ਸਕਦਾ ਹੁਣ ਇੱਕ ਦੋ ਦਿਨ ਤੱਕ ਸਿੱਧਾ ਸਾਊਦੀ ਦੇ ਸਫ਼ਰ ਸ਼ੁਰੂ ਕਰਾਂਗੇ, ਸਾਊਦੀ ਵਾਲੇ ਬਾਰਡਰ ਤੋਂ ਹੀ। ਸਾਊਦੀ ਤੋਂ ਫਿਰ ਕਤਰ, ਬਹਿਰੀਨ।
ਸਾਊਦੀ, ਕਤਰ, ਦਹ ਬਹਿਰੀਨ। ਉਹ ਬਾਈ ਉਹ ਕਿਵੇਂ ਸੁਨਹਿਰੀ ਜਿਹੀ ਬਿਲਡਿੰਗ ਆ,
ਹਾਂ,
ਉਹ ਕੀ ਹਿਸਾਬ ਕਿਤਾਬ ਆ ਬਾਈ?
ਪਤਾ ਨਹੀਂ ਕਲਰ ਇਦਾਂ ਜਿੱਦਾਂ ਹੋਟਲ ਆ ਵੈਸੇ ਉਹ।
ਇਹ ਦੇਸ਼ ਦਾ ਹਿਸਾਬ ਕਿਤਾਬ ਇਹੋ ਜਿਹਾ ਵੀ ਜੇ ਕਹਿੰਦੇ ਵੀ ਖਾਸ ਕਰਕੇ ਇਸ ਸਟੇਟ ਦਾ, ਸਟੇਟਾਂ ਦਾ ਵੀ ਹਿਸਾਬ ਅੱਡੋ ਅੱਡੀ ਸਾਰਿਆਂ ਦਾ ਫਰਕ ਹੁੰਦਾ। ਵੀ ਜੇ ਆਪਾਂ ਇੱਥੇ ਲਾਲ ਬੱਤੀ ਜੰਪ ਕਰ ਜਾਂਦਾ ਕੋਈ ਤਾਂ ਪੰਜਾਹ ਹਜ਼ਾਰ ਦਰਾਮ ਜੁਰਮਾਨਾ ਉਹਦਾ, ਤੇ ਜੇ ਕੋਈ ਬੰਦਾ ਤੁਰ ਕੇ ਲੰਘਦਾ ਤੇ ਜੇ ਉੱਧਰੋਂ ਲਾਲ ਬੱਤੀ ਹੋ ਗਈ ਤੁਰਨ ਵਾਲੇ ਨੂੰ ਤਾਂ ਉਹਨੂੰ ਵੀ ਜੁਰਮਾਨਾ ਮੋਟਾ ਹੀ ਪੈਂਦਾ ਇੱਥੇ।
ਹੱਥ ਨਾਲ ਮੈਨੂੰ ਤਾਂ ਨਾ ਉਹੀ ਕੁਝ ਟਾਈਮ ਬਾਅਦ ਆਪੇ ਹਰੀ ਹੋ ਜਾਂਦੀ ਆ। ਹੱਥ ਚੜਾਉਣ ਦਾ ਮਤਲਬ ਨਹੀਂ ਕੋਈ ਵੀ ਹੈਗਾ ਹੈਗਾ।
ਹਾਂ ਚੱਲ ਹੋ ਗਈ ਹਰੀ।
ਹੋ ਗਈ ਆ।
ਜਦੋਂ ਆਪਾਂ ਐਂ ਸੜਕ ਲੰਘਦੇ ਆਂ ਤੇ ਕੋਈ ਵਿੱਚ ਗੱਡੀ ਗੁੱਡੀ ਮਾੜੀ ਛੁਆ ਵੀ ਦੇਵੇ ਤਾਂ ਇਹਦੇ ਇੰਨੇ ਕੁ ਪੈਸੇ ਮਿਲਦੇ ਆ। ਬਾਈ ਹੁਣਾਂ ਨੇ ਦੱਸਿਆ, ਕਹਿੰਦਾ ਮੁੜ ਕੇ
ਮੇਰੇ ਚ ਮਾਰ ਜੂ ਤਾਂ ਮੈਂ ਸਾਰੀ ਉਮਰ ਬਲੌਗ ਨਹੀਂ ਬਣਾਉਂਦਾ ਗਿਆ, ਉਹੀ ਘੁੰਮੂਗਾ ਬਿਨਾਂ ਬਲੌਗ।
ਫਿਰ ਹੈਲੀਕਾਪਟਰ ਤੋਂ ਘੁੰਮੀ ਚੱਲੀ, ਇੰਨਾ ਪੈਸਾ ਦਿੰਦੇ ਆ ਫਿਰ ਇਹ। ਤੇ ਜਿਹੜਾ ਇੱਥੋਂ ਦਾ ਰਾਜਾ ਇਹਦਾ ਆਪਣੇ ਦਾ abudhabi ਦਾ, ਉਹਦਾ ਘਰ ਵੀ ਇੱਥੇ ਆ, ਉਹ ਸਾਹਮਣੇ ਆ ਘਰ, ਉਹ ਉਧਰਲੇ ਪਾਸੇ। ਚਲਿਏ ਵੀਰਾ, ਸ਼ਿਕਾਗੋ ਬੁਲਸ, ਸ਼ਿਕਾਗੋ ਦੇ ਢੱਠੇ।
ਚਲੋ ਜੀ।
ਉਹ ਸਾਹਮਣੇ ਸਾਈਨ ਬੋਰਡ ਤੇ ਕਈ ਨਿਸ਼ਾਨ ਵਾਏ, ਇਹਦੇ ਵਿੱਚ ਸਾਈਕਲ ਦੇ ਉੱਤੇ ਲਿਖਿਆ ਹੋਇਆ ਭਾਈ ਇੱਥੋਂ ਨਹੀਂ ਲੰਘ ਸਕਦਾ। ਐਮੀਰੇਟ ਪੈਲਸ ਹੈ ਇੱਧਰਲੇ ਪਾਸੇ, ਉਹ ਵੀ ਇੱਥੋਂ ਦੀ ਇੱਕ ਖਾਸ ਜਗ੍ਹਾ ਹੈ ਬਾਈ। ਜਗ੍ਹਾ ਤਾਂ ਫਿਰ ਇੱਥੇ ਦੇਖਣ ਵਾਲੀਆਂ ਘੁੰਮਣ ਵਾਲੀਆਂ ਥੋੜ੍ਹੀਆਂ ਨੇ।
ਹਾਂਜੀ, ਬਹੁਤ ਘੱਟ।
ਇੱਕ ਤਾਂ ਸੀਗਾ ਦੂਜਾ ਫਰਾਰੀ ਵਰਲਡ, ਇੱਕ ਉਹ ਜਿਹੜੀ ਵੱਡੀ ਮਸਜਿਦ ਆ, ਤੇ ਹੋਰ ਕੀ ਸੀ?
ਫਰਾਰੀ ਵਰਲਡ। ਹਾਂਜੀ। ਬਾਕੀ ਕੋਰਨਿਸ਼ ਵਗੈਰਾ ਸੀ ਆ, ਸਿਟੀ ਸੀ ਬਸ। ਆ ਐਮੀਰੇਟ ਪੈਲਸ ਆ।
ਹੂੰ ਬੱਬਲ ਕਸਰ ਹੋਟਲ। ਅੱਛਾ ਹੋਟਲ ਆ ਬਾਈ ਇਹ।
ਆ ਐਮੀਰੇਟ ਪੈਲਸ ਦਾ ਰਾਈਟ ਸਾਈਡ ਤੇ।
ਇੱਧਰਲੇ ਪਾਸੇ ਐਮੀਰੇਟ ਪੈਲਸ।
ਹਾਂਜੀ, ਇਹ ਉਹ ਦੇਖੋ।
ਇਹ ਕੀ ਹੋਟਲ ਹਾਟਲ ਆ ਬਾਈ ਜਾਂ ਕਿੱਦਾਂ?
ਨਹੀਂ, ਸ਼ੇਖ ਦਾ ਵਾ, ਪਰ ਜਿੱਦਾਂ ਓਪਨ ਹੀ ਆਦਾ, ਜਾ ਸਕਦੇ ਹਾਂ ਦੇਖਣ ਘੁੰਮਣ ਫਿਰਨ ਵਾਸਤੇ, ਪਰ ਅੰਦਰ ਪਤਾ ਨਹੀਂ ਕੀ ਆ, ਕਦੇ ਗਿਆ ਨਹੀਂ ਮੈਂ ਵੀ।
ਠੀਕ ਹੈ ਜੀ। ਜਦੋਂ ਇੱਕ ਤੇ ਕਰਾਂਗੇ ਇੱਕ ਤੇ ਥੋੜੀ ਵਸਾਹ ਵੱਧ ਦੀਂਦੀ ਆ।
ਹਾਂ,
ਆਹ ਸਾਹਮਣੇ ਜਿਹੜੀ ਇਸ ਵੇਲੇ ਬਿਲਡਿੰਗ ਦੀਂਦੀ ਆ ਆਪਾਂ ਮਸਜਿਦ, ਇਹ ਇਸ ਦੇਸ਼ ਦੀ ਸਭ ਤੋਂ ਵੱਡੀ ਬਿਲਡ ਮਸਜਿਦ ਆ ਯੂ ਏ ਈ ਦੀ। ਇੱਕ ਓਮਾਨ ਦੇ ਵਿੱਚ ਦੇਖੀ ਸੀ ਅਸੀਂ, ਮਸਕਟ ਦੇ ਵਿੱਚ ਗ੍ਰੈਂਡ ਮੋਸਕ, ਇਹ ਉਹ ਤੋਂ ਵੀ ਵੱਡੀ ਮਸਜਿਦ ਆ। ਤੇ ਇਹਨੂੰ ਦੇਖਣ ਦੇ ਲਈ ਜਾਣਾ ਪੈਣਾ ਆਪਾਂ ਨੂੰ। ਇੱਥੇ ਤੁਰ ਕੇ ਸਿੱਧਾ ਰਾਹ ਤਾਂ ਨਹੀਂ ਹੈਗਾ ਬਾਈ ਇਹਨੂੰ?
ਸਿੱਧਾ ਵੀ ਹੈ, ਪਰ ਉਦੋਂ ਵੈਸੇ ਇਹੋ ਹੀ ਆ ਮੇਨ।
ਓਕੇ, ਇਹਨੂੰ ਤੁਰ ਕੇ ਜਾਣ ਲਈ ਇੱਕ ਵਧੀਆ ਰਾਹ ਜਿਹੜਾ ਉਹ ਇੱਧਰਲੇ ਪਾਸੇ ਇੱਕ ਗੋਲ ਘੇਰਾ ਜਿਹਾ ਬਣਿਆ ਹੋਇਆ ਸਾਹਮਣੇ ਆ, ਇਹਦੇ ਵਿੱਚ ਦੀ ਥੱਲੇ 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 ਦੀ ਰਾਹ ਜਾਂਦਾ, ਉਧਰ ਦੀ ਚੱਲਦੇ ਆ। ਆਹ ਐਵੇਂ ਦਾ ਰਾਹ ਬਣਿਆ ਇੱਧਰ, ਇਹਦੇ ਵਿੱਚ ਦੀ ਦੇ ਵੀ ਥੱਲੇ ਥੱਲੇ ਜਾਇਆ ਜਾਣਾ ਬਾਈ। ਪੂਰਾ ਮਾਹੌਲ ਬਣਾਇਆ ਯਾਰ ਹੈਂ, ਥੱਲੇ ਆ ਸ਼ਾਪਿੰਗ ਮਾਲ ਬਣਿਆ ਹੋਇਆ ਵੱਡਾ ਹਰਾ। ਇਹ ਮਸਜਿਦ ਵਿੱਚ ਜਾਣ ਲਈ ਵਾਹਵਾ ਕੁਝ ਕਰਨਾ ਪੈਂਦਾ। ਪਹਿਲਾਂ ਇੱਕ ਪਾਸ ਜਿਹਾ ਬਣਾਇਆ, ਪਾਸ ਬਣਾ ਕੇ ਫਿਰ ਗਾਹਾਂ ਜਾਣ ਦਿੰਦੇ ਆ। ਵਾਹਵਾ ਲੰਮੀ ਚੌੜੀ ਗੱਲਬਾਤ ਆ, ਸੁਰੰਗ ਜਿਹੀ ਹੈ ਜਿਹਦੇ ਵਿੱਚ ਦੀ ਤੁਰੇ ਜਾਂਦੇ ਆ ਇਸ ਵੇਲੇ, ਤੇ ਗਾਂਹ ਜਾ ਕੇ ਮਸਜਿਦ ਆਊਗੀ। ਤੇ ਖਲਕਤ ਵੀ ਬਹੁਤ ਹੈ ਇੱਥੇ, ਵੱਡੀ ਖਾਸੀ ਵੱਡੀ ਹੋਣੇ ਕਰਕੇ ਲੋਕ ਆਉਂਦੇ ਆ ਇਹਨੂੰ ਦੇਖਣ। ਰਾਤ ਨੂੰ ਇਹ ਮਸਜਿਦ ਦਾ ਇਹੋ ਜਿਹਾ ਝਾਕਾ ਬਣ ਜਾਂਦਾ ਤੇ ਇੱਕ ਲੰਮੀ ਸੁਰੰਗ ਲੰਘਣ ਤੋਂ ਬਾਅਦ ਬੰਦਾ ਇੱਥੇ ਆ ਕੇ ਇਹਦੇ ਸਾਹਮਣੇ ਖੜ੍ਹ ਜਾਂਦਾ। ਅਸਲ 'ਚ ਕੀ ਹੁੰਦਾ, ਜਿਹੜੀਆਂ ਇੱਧਰ ਦੀਆਂ ਆਪਾਂ ਬਿਲਡਿੰਗ ਦੇਖਦੇ ਹਾਂ, ਇਹਨਾਂ ਨੂੰ ਦੇਖਣ ਦਾ ਸਵਾਦ ਰਾਤ ਨੂੰ ਵੱਧ ਆ, ਕਿਉਂਕਿ ਇਹਨਾਂ 'ਤੇ ਲਾਈਟਿੰਗ ਬਹੁਤ ਕਮਾਲ ਦੀ ਕੀਤੀ ਹੁੰਦੀ ਆ।
ਚਲਿਏ ਬਾਈ।
ਚਲੋ ਜੀ।
ਜਿਹੜੀ ਮਸਜਿਦ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ, ਇਹ ਮਸਜਿਦ ਦੇ ਚਾਰ ਆ ਵੱਡੇ ਥੰਮ੍ਹ ਨੇ ਤੇ ਇਹਦੇ ਵਿੱਚ ਜਿਹੜਾ ਗਲੀਚਾ ਵਿਛਿਆ ਹੋਇਆ ਦੁਨੀਆ ਦਾ ਸਭ ਤੋਂ ਮਹਿੰਗਾ ਗਲੀਚਾ ਤੇ ਵੱਡਾ ਉਹ।
Islamic culture, sciences.
ਇੱਥੋਂ ਦੇਖਦੇ ਅਸੀਂ।
Dear guests, we hope that you enjoyed your visit. On your journey at Sheikh Zayed Grand Mosque, you have seen one of a kind treasure. Sultan Al Nahyan had a vision of a mosque that would convey the Islamic message of peace, tolerance, and diversity. And Center for cultural exchange. To find out more
ਇਹ ਫੁੱਟ ਤਾਂ ਪੰਜਾਹ ਤਾਂ ਹੋਊ ਆਰਾਮ ਨਾਲ, ਪੰਜਾਹ ਤੋਂ ਜ਼ਿਆਦਾ ਹੋਊ ਨਾ।
ਬੜਾ ਹੋਊਗਾ ਆ ਵਿੱਚ ਵੇਖ, ਮਸਜਿਦ ਦੇ ਵਿੱਚ ਬੜਾ ਧਿਆਨ ਰੱਖਦੇ ਲੀੜੇ ਲੱਤੇ ਦਾ, ਇਹ ਬਕਾਇਦਾ ਲਿਖ ਕੇ ਵੀ ਲਾਇਆ ਤੇ ਥਾਂ ਥਾਂ ਤੇ ਸਿਕਿਉਰਿਟੀ ਬਹੁਤ ਖੜੀ ਆ, ਖੰਘਣ ਨਹੀਂ ਦਿੰਦੇ ਕਿਸੇ ਨੂੰ।
ਇਹ ਮਿੱਟੀ ਦੇ ਤਾਂ ਨਹੀਂ ਗਏ, ਪਲਾਸਟਿਕ ਆ। ਨਹੀਂ ਨਹੀਂ, ਨਕਲੀ ਆ ਇਹ ਤਾਂ।
ਅਸਲੀ ਹੋਣਗੇ ਦੇਵ ਸਿੰਘ, ਆਹ ਨਕਲੀ ਆ ਬਾਈ। ਤੇ ਵਧੀਆ ਮਸਜਿਦ ਆ, ਦੇਖਣ ਯੋਗ ਆ। ਹੁਣ ਇੱਥੋਂ ਵਾਪਸ ਚੱਲੇ ਆ ਪਾਰਕਿੰਗ ਵਾਲੇ ਪਾਸੇ ਨੂੰ। ਠੀਕ ਆ ਦੇਵ ਸਿੰਘ, ਚਾਨਣ ਸੋਹਣਾ ਪੈਂਦਾ ਤੇਰੇ ਮੂੰਹ ਤੇ। ਮਸਜਿਦ ਨੂੰ ਅਸੀਂ ਸਮਾਰ ਕੇ ਦੇਖ ਲਿਆ, ਬਹੁਤ ਸੋਹਣੀ ਮਸਜਿਦ ਆ।
ਬਹੁਤ ਸੋਹਣੀ ਯਾਰ, ਬਹੁਤ ਕਮਾਲ ਦੀ।
ਸਿਕਿਉ ਸਿਕਿਉਰਿਟੀ ਉਹ ਤੋਂ ਵੀ ਵੱਧ ਆ, ਥਾਂ ਥਾਂ ਤੇ ਬੰਦੇ ਖੜੇ ਆ ਜਿਹੜੇ ਨਿਗਰਾਨੀ ਨਾਲ ਟਪਾਉਂਦੇ ਆ।
ਅੰਮ੍ਰਿਤ ਆਪਣੇ ਬੰਦੇ ਲਾਂਭਾ ਦੇ ਦਿੰਦੇ ਆ।
ਹਾਂ,
ਸ਼੍ਰੀ ਦਰਬਾਰ ਸਾਹਿਬ ਤੇ ਇੰਨੀ ਸਖਤੀ ਆ, ਇੱਥੇ ਵੀ ਉਹੀ ਕੰਮ ਹੀ ਆ ਬਾਈ, ਸਾਰੇ ਧਰਮਾਂ 'ਚ ਹੀ ਇਹ ਕੰਮ ਆ।
ਹਰੇਕ ਧਰਮ ਜਿਹੜਾ ਹੈਗਾ ਆਪਦੀ ਉਹ,
ਆਪਾਂ ਉੱਧਰ ਗਏ ਸੀਗੇ ਹਿੰਦੂ ਮੰਦਰਾਂ ਕੰਨੀ, ਉਹ ਜਮੇ ਨਹੀਂ ਵੜਨ ਦਿੰਦੇ ਤੁਹਾਨੂੰ।
ਦੱਖਣ ਭਾਰਤ ਦੇ ਮੰਦਰ ਆ ਜਿਹੜੇ, ਉਹ ਆਪਦੇ ਹਿਸਾਬ ਨਾਲ ਬੰਦੇ ਨੂੰ ਵਾੜਦੇ ਆ। ਦਰਬਾਰ ਸਾਹਿਬ ਆਉਂਦਾ ਉੱਥੋਂ ਦੀ ਮਰਿਆਦਾ, ਇੱਥੇ ਬੰਦਾ ਆਉਂਦਾ ਇੱਥੋਂ ਦੀ ਆਪਦੀ ਮਰਿਆਦਾ ਹਰੇਕ ਧਾਰਮਿਕ ਥਾਂ ਦੀ ਹੁੰਦੀ ਆ। ਬਾਹਲੀ ਗੱਲ ਕੀ ਆ, ਸਾਊਦੀ ਅਰਬ ਦੇ ਵਿੱਚ ਜਿੱਥੇ ਮੱਕਾ, ਮੱਕੇ ਦੇ ਨੇੜੇ ਤੇੜੇ ਨਾਨ ਮੁਸਲਿਮ ਨੂੰ ਦੂਰ ਦੂਰ ਤੱਕ ਖੰਘਣ ਵੀ ਨਹੀਂ ਦਿੰਦੇ। ਸੋ ਐਂ ਹੁੰਦਾ ਆ। ਇੱਥੇ ਲੱਗੀ ਹੋਈ ਫੋਟੋ ਬਾਈ ਸਰਦਾਰ ਦੀ। ਇਹ ਮਸਜਿਦ ਦੇ ਵਿੱਚ ਜਿਹੜੇ ਵੀ ਕੋਈ ਧਾਰਮਿਕ ਗੁਰੂ ਆਉਂਦੇ ਕਿਤੋਂ ਵੀ, ਉਹਨਾਂ ਨੂੰ ਇਹ ਪੂਰਾ ਮਾਣ ਸਤਿਕਾਰ ਦਿੰਦੇ ਆ। ਪੋਪ, ਐਲਿਜ਼ਬੈਥ ਰਾਣੀ ਤੇ ਹੋਰ ਧਰਮਾਂ ਵਾਲੇ। ਆਹ ਸਾਹਮਣੇ ਬਾਹਰਲੇ ਪਾਸੇ ਮਸਜਿਦ, ਅੰਦਰੋਂ ਵੀ ਦੇਖ ਲਈ ਤੇ ਬਾਹਰੋਂ ਵੀ ਦੇਖ ਲਈ। ਮਸਜਿਦ ਦੇਖ ਕੇ ਆਪਾਂ ਬਾਹਰ ਆ ਗਏ। ਸਾਨੂੰ ਸਮਾਂ ਲੱਗ ਗਿਆ ਤਕਰੀਬਨ ਚਾਲੀ ਪੰਤਾਲੀ ਮਿੰਟ।
ਚਾਲੀ ਪੰਤਾਲੀ ਮਿੰਟ ਲੱਗ ਗਏ।
ਧੰਨਵਾਦ ਤੁਹਾਡਾ ਉਡੀਕਣ ਲਈ ਅਜੀਤ ਸਿੰਘ, ਠਿੱਠ ਕਰ ਰਹੇ ਹਾਂ ਤੁਹਾਨੂੰ।
ਨਹੀਂ ਨਹੀਂ।
ਵਧੀਆ, ਆਪਾਂ ਗਾਂਹ ਨੂੰ
ਹਾਂਜੀ, ਚਲੋ।
ਚਲੋ ਭਾਜੀ।
ਇੱਥੋਂ ਮੈਂ ਉਹ ਨਾ
ਇੱਥੇ ਆਪਾਂ ਆਏ ਆ, ਇੱਕ ਕੈਂਪ ਆ ਤੇ ਇੱਥੇ ਸਾਰੇ ਆਪਣੇ ਪੰਜਾਬੀ ਭਰਾ ਬੈਠੇ ਆ, ਜਾਣੇ ਸੁੱਖ ਨਾ ਕਹੀ ਆ, ਤੇ ਅਸੀਂ ਜੁੜੇ ਬਾਈ ਬਿੰਦੇ ਰਾਹੀਂ ਆ। ਸਤਿ ਸ਼੍ਰੀ ਅਕਾਲ ਬਿੰਦੇ ਵੀਰੇ। ਬਿੰਦੇ ਬਾਈ, ਸਾਰੇ ਬਾਈ ਅਸੀਂ ਵੇਖਿਆ ਵੀ ਕੋਈ ਅਨੰਦਪੁਰ ਸਾਹਿਬ ਤੋਂ ਆ, ਗੁਰਦਾਸਪੁਰ, ਜਲੰਧਰ, ਪੰਜਾਬ ਦੇ ਅੱਡੋ ਅੱਡੀ ਜ਼ਿਲ੍ਹਿਆਂ ਤੋਂ ਸਾਰੇ ਵੀਰ ਬੈਠੇ ਆ ਤੇ ਗੱਲਾਂ ਬਾਤਾਂ ਸਾਡਾ ਡੇਢ ਦੋ ਘੰਟਾ ਹੋ ਗਿਆ ਇੱਥੇ ਸਾਰਿਆਂ ਨਾਲ ਕਰੀ ਜਾਂਦੇ ਆ। ਅੱਡੋ ਅੱਡੀ ਥਾਵਾਂ ਤੇ ਬਾਈਆਂ ਨੇ ਗਲਫ ਦੇ ਵਿੱਚ ਸਾਰੇ ਜੀ ਸੀ ਸੀ ਟਰੱਕ ਟਰੁੱਕ ਚਲਾਏ ਆ।
ਯੂਪੀ ਵਾਲੇ।
ਅੱਛਾ, ਤੁਹਾਡੀ ਹਾਜ਼ਰੀ ਰਹਿ ਗਈ ਸੀ ਯੂਪੀ। ਤੁਸੀਂ ਉਧਰੋਂ ਬਰੇਲੀ ਵੱਲੋਂ?
ਹਾਂਜੀ, ਬਰੇਲੀ ਜ਼ਿਲ੍ਹਾ ਸਾਡਾ ਤੇ ਉੱਤਰਾਖੰਡ ਦੇ ਬਾਰਡਰ ਤੇ।
ਜੀ, ਆ ਕਿਸ਼ਾ ਦੇ ਨੇੜੇ ਆ। ਹਾਂ, ਹੋਈ ਸੀ ਗੱਲ ਆਪਣੀ ਵੀਰੇ ਹਨਾ।
ਹਾਂਜੀ ਹਾਂਜੀ।
ਤੇ ਇਹ ਬਾਈ ਹੁਣਾਂ ਨੇ ਸਾਰੇ ਜੀ ਸੀ।
ਅਸੀਂ ਲੁਧਿਆਣੇ ਆਏ ਜੀ।
ਹਾਂਜੀ, ਲੁਧਿਆਣਾ।
ਲੁਧਿਆਣਾ। ਉਹ
ਹੱਥ ਖੜੇ ਕਰਕੇ ਫਿਰ ਇਲਾਕਾ ਬੋਲ ਹੀ ਦਿਓ ਬਈ ਆਪਦਾ।
ਲੁਧਿਆਣਾ ਸਾਹਿਬ। ਉਹ ਓਪਨ ਨਹੀਂ ਹੁੰਦੀ।
ਲੁਧਿਆਣਾ।
ਤੁਸੀਂ ਬਾਈ?
ਹੁਸ਼ਿਆਰਪੁਰ ਭਾਜੀ।
ਉਹ ਉੱਥੇ ਬੈਠੇ ਕੱਲੋਂ ਕਰ ਲਵਾਂਗੇ।
ਆਪਾਂ ਜੀ
ਅੰਮ੍ਰਿਤਸਰ।
ਅੰਮ੍ਰਿਤਸਰ, ਠੀਕ ਆ ਬਾਈ। ਤੁਸੀਂ ਬਾਈ ਜੀ?
ਸਤਨਾਮ ਸਿੰਘ, ਪਿੰਡ ਨੱਤ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ।
ਸਰੀਲਾ ਤਾਂ ਓਏ।
ਆਧਾਰ ਕਾਰਡ ਦਾ ਨੰਬਰ ਨਹੀਂ ਦੱਸਿਆ।
ਠੀਕ ਆ ਬਾਈ, ਠੀਕ ਆ, ਠੀਕ ਆ। ਚਲੋ ਧੰਨਵਾਦ ਵੀਰੇ ਤੁਹਾਡਾ। ਇਹਨਾਂ ਬਾਈਆਂ ਤੋਂ ਗੱਲਾਂ ਗੱਲਾਂ ਵਾਹਵਾ ਸਿੱਖਣ ਨੂੰ ਮਿਲੀਆਂ, ਤਜਰਬੇ ਇਹਨਾਂ ਦੇ। ਇਹਨਾਂ ਚੋਂ ਕੁਛ ਬਾਈ ਇਹੋ ਜਿਹੇ ਵੀ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਚੰਗੀ ਡਰਾਈਵਿੰਗ ਕੀਤੀ ਆ। ਨਾਰਥ ਈਸਟ ਜਿੱਧਰ ਆਪਣਾ ਗੁਹਾਟੀ ਵੱਲ ਪੰਜਾਬੀ ਟਰੱਕਾਂ ਦਾ ਦਬਦਬਾ, ਉਧਰ ਵੀ ਟਰੱਕ ਟਰੁੱਕ ਚਲਾਉਂਦੇ ਰਹੇ ਆ। ਤੁਹਾਡਾ ਵੀ ਤਜਰਬਾ ਰਿਹਾ ਉਧਰ ਦਾ? ਤੁਸੀਂ ਸੀਨੀਅਰ ਹੋ ਸਾਰਿਆਂ ਚੋਂ। ਠੀਕ ਆ ਬਾਈ। ਬਾਈ ਹੁਣੀ ਯੈਸ ਤੇ ਹੋਏ ਹੋਏ ਨੇ ਹੁਣ।
ਇਹ ਮਲਟੀ ਐਕਸਲ ਵਾਲੇ ਆ, ਮਲਟੀ ਐਕਸਲ ਬੰਦੇ।
ਨਹੀਂ ਨਹੀਂ, ਇੰਡੀਆ ਵੀ ਇੰਡੀਆ ਵੀ ਡਰਾਈਵਰੀ ਕੀਤੀ ਆ ਤੇ ਇੱਥੇ ਤਾਂ ਹੁਣ ਤਕ- ਤਕਰੀਬਨ ਸਤਾਨਵੇਂ ਦੇ ਆਏ ਹੋਏ ਆ।
ਆ ਬਾਹਲੀ ਅੰਗਰੇਜ਼ੀ ਬੋਲਦਾ
ਠੀਕ ਆ ਬਾਈ।
ਹਾਂਜੀ।
ਤੁਹਾਡੇ 'ਚ ਸਭ ਤੋਂ ਵੱਧ ਪੁਰਾਣਾ ਕਿਹੜਾ?
ਇਹ ਬਾਈ ਆ ਮਨਪ੍ਰੀਤ ਬਾਈ।
ਆ ਬਾਈ ਬਾਈ
ਤੁਸੀਂ ਹੋ ਸਭ ਤੋਂ ਪੁਰਾਣੇ ਇੱਥੇ। ਠੀਕ ਆ ਬਾਈ, ਠੀਕ ਆ, ਠੀਕ।
ਸੈਕਿੰਡ ਨੰਬਰ ਲੱਭੋ।
ਆਹ ਬਿੰਦਾ ਹੀ ਹੋਣਾ ਮੇਰੇ ਖਿਆਲ ਚ।
ਸੈਕਿੰਡ ਤੂੰ ਹੋਣਾ ਫਿਰ।
ਨਹੀਂ ਨਹੀਂ, ਸੈਕਿੰਡ ਤੂੰ ਨਹੀਂ ਨਹੀਂ, ਸੈਕਿੰਡ ਇਹ ਆ।
ਨਹੀਂ ਨਹੀਂ, ਸੈਕਿੰਡ ਉਹ ਸੈਕਿੰਡ ਤਾਂ ਮੈਂ ਹੀ ਆ।
ਹੈ ਬਲਦੇਵ, ਪੰਜਾਬੀ ਫਿਲਮਾਂ ਵਾਲੇ ਇੱਕ ਕਮੇਡੀਅਨ ਨੀਗਾ, ਬਾਈ ਦੀ ਸ਼ਕਲ ਉਹਦੇ ਨਾਲ ਮਿਲਦੀ ਹੈ ਨਾ।
ਇਹਦਾ ਜੋ ਤੀਜੇ ਨੰਬਰ ਤੇ ਬਾਬਾ ਹੋਣਾ ਵਾ।
ਕੀ ਨਾਮ ਉਹਦਾ ਪੰਜਾਬੀ ਫਿਲਮਾਂ 'ਚ ਕਮੇਡੀਅਨ ਹੈ?
ਕਿਹਦੇ ਨਾਲ ਭਲਾ ਦੀ? ਉਹ ਹੁੰਦਾ ਉਹ ਯਾਰ, ਮੈਂ ਨਾਂ ਨਹੀਂ ਚੇਤੇ।
ਆ ਬਾਕੀ
ਸ਼ਰਮਾ, ਬੀ ਐਨ ਸ਼ਰਮਾ ਦੀ ਗੱਲ ਕਰਦਾ?
ਹਾਂ, ਨਹੀਂ ਨਹੀਂ ਯਾਰ, ਹੋਰ ਹੈ ਇੱਕ, ਕਈ ਫਿਲਮਾਂ 'ਚ ਆਇਆ ਯਾਰ ਕਮੇਡੀਅਨ, ਉਹ ਮੇਰਾ ਨਾਂ ਨਹੀਂ ਯਾਦ ਆ ਰਿਹਾ ਹੁਣ ਯਾਰ।
ਆ ਕੱਟੀ ਨਾ। ਅਹ ਆਪਾਂ ਕਰਾ- ਪੁਰਾਣੇ ਇੱਥੋਂ ਬਾਈ ਨੰਬਰ ਇੱਕ ਤੇ ਆ, ਸੈਕਿੰਡ ਤੇ ਮੈਂ ਆ। ਮੈਂ ਦੋ ਹਜ਼ਾਰ ਦਸ ਤੋਂ ਇੱਥੇ ਆ ਐਸੇ ਕੰਪਨੀ ਦੇ ਵਿੱਚ। ਆਟਮੋਸਟ ਸਾਡੀ ਕੰਪਨੀ ਨਾਮ ਹੈ। ਸੁਰਿੰਦਰ ਰੋਸ਼ਨ ਰਵਾਬ ਦਾ ਤੇ ਰਿਸ਼ੀ ਰਵਾਬ ਦਾ ਨਾਮ ਲੈਣਾ ਜ਼ਰੂਰੀ ਆ ਤੇ ਉਹ ਉਹਨਾਂ ਨੇ ਵਧੀਆ ਸਾਨੂੰ ਸਾਂਭਿਆ। ਸਾਰੇ ਬੰਦੇ ਸਾਰੇ ਇੱਥੇ ਪੰਜਾਬੀ ਆ, ਡਰਾਈਵਰ ਤਕਰੀਬਨ ਸਾਰੇ ਪੰਜਾਬੀ ਆ।
ਬਾਈ ਐਂ ਦੱਸ ਵੀ ਬਈ ਬਾਈ ਐਂ ਦੱਸ ਦੂਗਾ ਹੈ ਬਾਈ, ਐਂ ਦੱਸ ਵੀ ਪੀਤੀ ਕਿਹੜੀ ਆ,
ਵਧੀਆ, ਓਕੇ, ਡਨ।
ਪੀਤੀ।
ਪੈਗ ਕਿਹੜੀ ਤੇ ਲੱਗੇ ਆ।
ਰਹਿ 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 ਰਹਿ, ਚੱਲ ਆ ਲਵਾ ਕੇ ਲਿਆਓ। ਓਏ ਬਲਦੇਵ, ਮੈਂ ਹੁਣ ਨੂੰ ਸੁੱਤੇ ਹੋਣਾ ਸੀ, ਮੈਂ ਸਵੇਰੇ ਚਾਰ ਵਜੇ ਉੱਠਣਾ ਤੇ ਮੈਂ ਬਿੰਦਾ ਮੈਨੂੰ ਮਿਲ ਪਿਆ, ਮੈਨੂੰ ਪਤਾ ਨਹੀਂ, ਮੈਂ ਮੈਂ ਤਾਂ ਕੱਲ ਕੋਲ ਨੂੰ ਫੋਨ ਕਰਨਾ ਸੀ, ਮੈਂ ਕਿਹਾ ਅਜੇ ਇੰਨਾ ਫਿਰਨਾ ਇੱਥੇ, ਇਹੋ ਜੀ ਕੋਈ ਗੱਲ ਨਹੀਂ।
ਠੀਕ ਆ।
ਮੈਂ ਤੇ ਰਾਤ ਦੇ ਚਾਰ ਪੈਗ ਲਾਏ ਆ, ਜੇ ਲਾਉਣੇ ਆ ਜਾਓ।
ਨਹੀਂ, ਬਲਦੇਵ ਨੇ ਤਾਪ ਦੀ ਗੋਲੀ ਖਾਧੀ ਅੱਜ।
ਨਹੀਂ ਬਈ, ਬੁਖਾਰ ਚੜਿਆ।
ਕੁਛ ਨਹੀਂ ਹੁੰਦਾ। ਸਾਡੇ ਇਹ ਕਹਿੰਦੇ ਹੁੰਦੇ ਆ, ਓਏ, ਬੁਖਾਰ ਚੜਿਆ, ਉਹ ਦੋ ਪੈਗ ਲਾ, ਠੀਕ ਹੋ ਜਾਣਾ।
ਨਾਲ ਪੈਨਾਡੋਲ ਲਾ ਕੇ।
ਆਪਣਾ ਮੈਂ ਚੌਥੇ ਪੰਜਵੇਂ ਨੰਬਰ ਤੇ ਆ। ਆਪਣਾ ਮਨਪ੍ਰੀਤ ਬਾਈ ਸੀਨੀਅਰ ਆ, ਉਦੋਂ ਬਾਅਦ 'ਚ ਮ- ਆਪਣਾ ਸੱਤਾ ਸੀਨੀਅਰ ਆ, ਫੇਰ ਆਪਣਾ ਜਸਮੇਲ ਬਾਈ, ਫੇਰ ਬਾਬਾ ਗੁਰਦੀਪ ਤੇ ਬਾਕੀ ਸਾਰੇ ਉਦੋਂ ਬਾਅਦ ਚੱਲੇ, ਫੇਰ ਚੌਥਾ ਪੰਜਵਾਂ ਨੰਬਰ ਮੇਰਾ ਆ।
ਨਹੀਂ ਨਹੀਂ, ਬਿੰਦਾ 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 ਹਾਂ।
ਠੀਕ ਆ।
ਆਪ ਮੈਨੂੰ ਹੋ ਗਿਆ ਆਪਣਾ ਦਸ ਸਾਲ ਇਸ ਕੰਪਨੀ ਹੋ ਗਿਆ। ਆਪਾਂ ਨੂੰ ਇਹੀ ਕੰਪਨੀ ਰਾਸ ਆਈ ਆ ਵੀ ਪਹਿਲਾਂ ਵੀ ਜਿੰਨੀਆਂ ਕੰਪਨੀਆਂ 'ਤੇ ਗਏ ਆ, ਕਿਤੇ ਵੀਜ਼ਾ ਪੂਰੇ ਨਹੀਂ ਹੋਇਆ, ਕਦੇ ਲੜਾਈ ਹੋ ਗਈ ਕਿਸੇ ਤੇ, ਕਿਤੇ ਕੁਛ ਹੋ ਗਿਆ ਤੇ ਕਿਤੇ ਕੰਪਨੀ ਨਹੀਂ ਵਧੀਆ।
ਹਾਂ,
ਤੇ ਹੁਣ ਐਵੇਂ ਕਹੀਏ ਵੀ ਇੱਥੇ ਰੰਗ ਭਾਗ ਲੱਗੇ ਵਧੀਆ, ਯਾਰ ਮਿੱਤਰ ਵਧੀਆ ਬਣੇ ਤੇ ਕੰਮ ਵੀ ਵਧੀਆ ਚੱਲਦਾ ਤੇ ਦਸ ਸਾਲ ਹੋ ਗਏ ਆ ਤੇ ਮਾਲਕ ਸੁੱਖ ਰੱਖੇ, ਹੁਣ ਇਹ ਲਾਸਟ ਹੀ ਹੁਣ।
ਜੈ ਹੋ।
ਠੀਕ ਆ ਬਾਈ, ਠੀਕ ਆ। ਜਿੱਥੇ ਜਿੱਥੇ ਆਪਣੇ ਪ- ਇਕੱਲੇ ਪੰਜਾਬੀ ਰਹਿੰਦੇ ਆ ਇਕੱਠੇ ਹੋ ਕੇ ਸਾਰੇ, ਉੱਥੇ ਸਾਫ ਸਫਾਈ ਪੂਰੀ ਵਧੀਆ ਹੁੰਦਾ ਮਾਹੌਲ। ਜਿਵੇਂ ਇੱਥੇ ਆ ਪੂਰੀ ਸਾਫ ਸਫਾਈ ਆ ਬਾਈ ਵਰਗਿਆਂ ਕੋਲੇ। ਤੇ ਧੰਨਵਾਦ ਵੱਡੇ ਬਾਈ ਤੁਹਾਡਾ ਸਾਰਿਆਂ ਦਾ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਚੰਗਾ ਵੀਰੇ।
ਓਕੇ ਵੀਰੇ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਹੁਣਾਂ ਦਾ ਕੈਂਪ ਆ ਜਿੱਥੇ ਸਾਰੇ ਵੀਰੇ ਰਹਿੰਦੇ ਆ। ਨਾਂ ਕੀ ਦੱਸਿਆ ਸੀ ਤੁਸੀਂ?
ਐਟਮੋਸਟ
ਕੰਪਨੀ ਦਾ ਨਾਮ ਆ
ਟਰਾਂਸਪੋਰਟ ਐਲ ਐਲ ਸੀ।
ਇੱਕ ਜਣਾ
Utmost Gulf Abu Dhabi.
ਠੀਕ ਆ ਬਾਈ, ਠੀਕ ਆ, ਠੀਕ।
ਹਾਂਜੀ।
ਚਲੋ,
ਇਹ ਨਵੇਂ ਬੰਦੇ ਨੂੰ ਇੱਥੇ ਵੀਜ਼ਾ ਨਹੀਂ ਦਿੰਦੇ ਕਿਉਂਕਿ ਲਾਇਸੈਂਸ ਲਸੈਂਸ ਬਣਾਉਣ ਵਾਸਤੇ ਇਹ ਕੰਪਨੀ ਹੈ ਨਹੀਂ ਹੈ। ਇਹ ਸਿਰਫ ਪੁਰਾਣੇ ਲਾਇਸੈਂਸ ਵਾਲੇ ਤੇ ਕੰਮ ਵਾਲੇ ਬੰਦੇ ਹੀ ਲੈਂਦੀ ਹੈ। ਇੱਥੇ ਕੋਈ ਵੀ ਅਹ, ਬੰਦਾ ਲਾਇਸੈਂਸ ਬਣਾਉਣ ਵਾਸਤੇ ਆਟਮੋਸਟ ਨਹੀਂ ਲੈਂਦੀ।
ਕੱਲ ਨੂੰ ਤੇਰਾ ਬਲੌਗ ਮੈਂ ਦੇਖਣਾ ਓਏ। ਕੰਪਨੀ ਵਧੀਆ ਵਾ ਇਹ।
ਹਾਂ,
ਤੇ ਥੋੜੇ ਜਿਹੇ ਗਰਗਰੇ ਜਿਹੇ ਬੰਦੇ ਹੁਣ।
ਨਹੀਂ ਨਹੀਂ, ਬੰਦੇ ਕੰਮ ਵਾਲੇ ਹੁਣ, ਕੰਮ ਕੰਮ ਤੋਂ ਬਿਨਾਂ ਇੱਥੇ ਹੈ ਨਹੀਂ ਬਈ, ਸਿੱਧੀ ਗੱਲ ਆ। ਜੇ ਕਿਸੇ ਨੇ ਹਾਰਡ ਕੰਮ ਕਰਨਾ ਓਕੇ ਆ, ਨਹੀਂ ਕਰਨਾ ਜਾਓ ਕਹਿੰਦੇ।
ਆ ਆ ਆਪਣਾ ਵੀਰ ਵੀ ਮਿਲਣਾ ਹੈ ਤੁਹਾਨੂੰ।
ਠੀਕ ਆ ਬਾਈ, ਠੀਕ ਆ, ਠੀਕ ਆ। ਕਿੱਦਾਂ ਵੀਰ?
ਹੋਰ ਹੈ
ਚੜ੍ਹਦੀ ਕਲਾ।
ਇਹ ਬਈ ਆਪਣੇ ਮਕੈਨਿਕ ਆ ਬਾਈ।
ਮਹਾਰਾਜ ਹੁਣ ਇਹ ਫੈਨ ਆ ਸਾਰੇ ਘੁੱਦੇ ਦੇ ਫੈਨ ਆ।
ਮਕੈਨਿਕ ਆ? ਨਹੀਂ ਨਹੀਂ, ਗੁਰੂਆ ਫੈਨ।
ਫਿਰ ਵੀਰ ਆਪਾਂ ਕਵੈਤ ਦਾ ਕਵੈਤ ਵਾਲੇ ਨੰਬਰ ਮੈਂ ਬਿੰਦਾ ਆਪੇ ਤੁਹਾਨੂੰ ਸੈਂਡ ਕਰ ਦੇਗਾ।
ਓਏ ਕਰਨੇ
ਉੱਥੇ ਮੁੰਡੇ ਹੈਗੇ ਆਪਣੇ ਇੱਥੇ ਐਸੇ ਕੈਂਪ 'ਚ ਹੀ ਮੁੰਡੇ ਰਹਿ ਕੇ ਗਏ ਇੱਥੇ ਤੇ ਬਿੰਦੇ ਨੂੰ
ਸਾਡੇ ਨਾਲ ਬਾਈ WhatsApp ਉਹਨਾਂ ਨੰਬਰਾਂ ਤੇ ਚੱਲਦੇ ਆ ਪੰਜਾਬ ਵਾਲਿਆਂ ਦੀ, ਉੱਥੇ ਹੀ ਚੱਲਣਗੇ ਪੱਕੇ ਬਾਈ ਉਹ।
ਮੇਰੇ ਤੇ ਮਾਰਦੀ ਕੈਮਰਾ, ਮੇਰੇ ਤੇ ਮਾਰਦੀ ਕੈਮਰਾ।
ਜਾਣਦੇ ਆ। ਬਿੰਦਾ ਕਿਹਦੇ ਦੇ
ਤੁਸੀਂ ਸੰਗਣਾ ਨਹੀਂ ਕਿਸੇ ਗੱਲਾਂ ਵੀਰੇ, ਇਹਨਾਂ ਦੇ ਰੰਗ ਚੜਿਆ ਸਾਰਿਆਂ ਦੇ, ਮੈਂ ਸੋਫੀ ਆ।
ਨਾ ਨਾ, ਸੰਗ ਸੰਗ ਸਾਨੂੰ ਹੈ ਹੀ ਨਹੀਂ।
ਨਹੀਂ ਸਾਰੇ ਨੇਗੇ ਉਦਾਂ ਮਤਲਬ ਰੰਗ ਵਾਲੇ ਸਾਰੇ ਆ ਵੀ ਮਤਲਬ ਜਾਨੀ ਆਪਣੇ
ਚੰਗਾ, ਓਕੇ, ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਸੀਨੀਅਰ ਸਾਹਿਬ। ਓਕੇ ਵੀਰੇ, ਚੰਗਾ ਬਾਈ।
ਇਹ ਸੈਕੰਡ ਈਅਰ ਦਾ।
ਇਹਦਾ ਨਾਂ ਲਿਖਦਾ ਬਿੰਦਾ ਤੂਫਾਨ
ਬਿੰਦਾ ਤੂਫਾਨ, ਓਕੇ ਵੀਰੇ।
ਮੈਂ ਕਹਿੰਦਾ ਥੋੜਾ ਜਿਹਾ ਲਿਖਣਾ ਬਿੰਦਾ ਤੂਫਾਨ ਜਿੰਦਾਬਾਦ, ਇਦਾਂ ਥੋੜਾ ਜਿਹਾ ਕਰ ਦੇਣਾ।
ਨਾ ਕਰ।
ਚੰਗਾ ਬਾਈ, ਓਕੇ।
ਨਹੀਂ, ਬਿੰਦਾ ਸੋਸ਼ਲ ਵਰਕਰ ਆ।
ਠੀਕ ਆ ਬਿੰਦੇ ਵੀਰ, ਓਕੇ ਬਾਈ, ਯੂਪੀ। abudhabi ਘੁੰਮ ਫਿਰ ਕੇ ਆਪਾਂ ਦੇ ਇੱਥੇ ਆ ਕੇ ਬਹਿ ਗਏ, ਸੌਂਨੇ ਹੁਣ। ਸਮਾਂ ਰਾਤ ਦਾ ਸਾਢੇ ਗਿਆਰਾਂ ਬਾਰਾਂ ਦਾ ਹੋ ਗਿਆ। ਮਿੱਤਰ ਬੇਲੀਆਂ ਨੂੰ ਮਿਲਦੇ ਰਹੇ, ਸਮਾਂ ਵਾਹਵਾ ਲੱਗ ਗਿਆ।
ਹੂੰ, ਅੱਸੀ ਗੱਲ ਬਈ।
ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਬਾਈ। ਹੁਣ ਸਾਡੀ ਇਹ ਰਾਏ ਆ ਵੀ ਯੂ ਏ ਈ ਸੀ ਲਗਭਗ ਸਾਰਾ ਦੇਖ ਲਿਆ, ਸੱਤਵੀਂ ਸਟੇਟ abudhabi ਵੀ ਦੇਖ ਲਈ। ਹੁਣ ਅਸੀਂ ਸਾਈਕਲਿੰਗ ਸ਼ੁਰੂ ਕਰਾਂਗੇ ਆਪਣੇ ਤੋਂ ਸਾਊਦੀ ਅਰਬ ਦੇ ਨੇੜੇ, ਸਾਊਦੀ ਅਰਬ ਦਾ ਬਾਰਡਰ ਲੰਘਾਂਗੇ, ਸਾਈਕਲ ਚੱਕਾਂਗੇ ਇੱਥੋਂ ਸ਼ਾਰਜਾ ਤੋਂ ਅਤੇ ਆਪਾਂ ਗਾਂਹ ਨੂੰ ਹੁੰਦੇ ਹੋਵਾਂਗੇ। ਮਿਲਦੇ ਹਾਂ ਵੀਰਿਆ ਕੱਲ੍ਹ ਨੂੰ, ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ video ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਹੜੇ ਆਪਣੇ ਸਫ਼ਰਾਂ ਨੂੰ ਦੇਖਦੇ ਹੁੰਦੇ ਆ ਮਿੱਤਰ ਬੇਲੀ, ਜਿਹੜੇ ਹੋਰ ਆਪਾਂ ਨੂੰ ਦੇਖਦੇ ਆ, ਸੁਨੇਹੇ ਲਾ ਦਿਓ ਵੀ ਭਾਈ ਆਪਾਂ video ਪਾ ਰਹੇ ਹਾਂ ਹੁਣ ਲਗਾਤਾਰ, ਅਤੇ ਜੁੜ ਜਿਓ ਬਾਈ। ਸਤਿ ਸ੍ਰੀ ਅਕਾਲ ਵੀਰੇ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਸਾਂਝੀ ਜ਼ਰੂਰ ਕਰਿਓ ਆਪਣੇ ਮਿੱਤਰ ਬੇਲੀਆਂ ਨਾਲ। ਠੀਕ ਆ ਭਾਜੀ, ਇਹਦਾ ਜਵਾਬ ਦੇਣ ਤੋਂ ਕਿਆ।